ਦਮੜੀ ਦਾ ਮੁੱਲ ਪਵਾਇਓ ਨੀ ਨੀ ਦਮੜੀ ਦਾ, ਦਮੜੀ ਦਾ ਮੁੱਲ ਪਵਾਇਓ ਨੀ ਨੀ ਦਮੜੀ ਦਾ। ਲੈ ਦਮੜੀ ਮੈਂ ਬਜਾਜੀ ਹੱਟੀ ਜਾਨੀ ਆਂ, ਲੈ ਦਮੜੀ ਮੈਂ ਬਜਾਜੀ ਹੱਟੀ ਜਾਨੀ ਆਂ। ਆਪ ਨੂੰ ਵੀ ਸੂਟ, ਜਠਾਣੀ ਨੂੰ ਵੀ ਸੂਟ, ਇਸ ਬੁੱਢੜੀ ਨੂੰ ਲਹਿੰਗਾ ਦਵਾਇਓ ਨੀ ਨੀ ਨਿੱਤ ਨਿੱਤ ਦਾ, ਨਿੱਤ ਨਿੱਤ ਦਾ ਕਜੀਆ ਮੁਕਾਇਓ ਨੀ ਨੀ ਦਮੜੀ ਦਾ, ਦਮੜੀ ਦਾ ਮੁੱਲ ਪਵਾਇਓ ਨੀ ਨੀ ਦਮੜੀ ਦਾ। ਲੈ ਦਮੜੀ ਮੈਂ ਹਲਵਾਈ ਹੱਟੀ ਜਾਨੀ ਆਂ, ਲੈ ਦਮੜੀ ਮੈਂ ਹਲਵਾਈ ਹੱਟੀ ਜਾਨੀ ਆਂ। ਆਪ ਨੂੰ ਵੀ ਪੇੜਾ, ਜਠਾਣੀ ਨੂੰ ਵੀ ਪੇੜਾ, ਇਸ ਬੁੱਢੜੀ ਨੂੰ ਲੱਡੂ ਦਵਾਉਨੀ ਆਂ ਨੀ ਨਿੱਤ ਨਿੱਤ ਦਾ, ਨਿੱਤ ਨਿੱਤ ਦਾ ਕਜੀਆ ਮੁਕਾਇਓ ਨੀ ਨੀ ਦਮੜੀ ਦਾ, ਦਮੜੀ ਦਾ ਮੁੱਲ ਪਵਾਇਓ ਨੀ ਨੀ ਦਮੜੀ ਦਾ। ਲੈ ਦਮੜੀ ਮੈਂ ਸੁਨਿਆਰੇ ਹੱਟੀ ਜਾਨੀ ਆਂ, ਲੈ ਦਮੜੀ ਮੈਂ ਸੁਨਿਆਰੇ ਹੱਟੀ ਜਾਨੀ ਆਂ। ਆਪ ਨੂੰ ਵੀ ਕਾਂਟੇ, ਜਠਾਣੀ ਨੂੰ ਵੀ ਕਾਂਟੇ, ਇਸ ਬੁੱਢੜੀ ਨੂੰ ਕੁੰਡਲ ਦਵਾਇਓ ਨੀ ਨੀ ਨਿੱਤ ਨਿੱਤ ਦਾ, ਨਿੱਤ ਨਿੱਤ ਦਾ ਕਜੀਆ ਮੁਕਾਇਓ ਨੀ ਨੀ ਦਮੜੀ ਦਾ, ਦਮੜੀ ਦਾ ਮੁੱਲ ਪਵਾਇਓ ਨੀ ਨੀ ਦਮੜੀ ਦਾ, ਦਮੜੀ ਦਾ ਮੁੱਲ ਪਵਾਇਓ ਨੀ ਨੀ ਦਮੜੀ ਦਾ।